ਜਿਹਦੀ ਮਰਜ਼ੀ ਵੀਡੀਓ ਬਣਾ ਲੈਣਾ, ਕੜਾ ਜਿਹਾ ਰੱਖ ਕੇ। ਕੀ ਗੱਲ ਵਾ?
YouTube ਤੇ ਵੀਡੀਓ ਨਾ ਪਾਇਆ ਕਰ।
ਕੀ ਯਾਰ, ਕੀ ਵੀਡੀਓ ਬਣਾਈ?
ਕੀ ਹਾਲ ਚਾਲ ਆ? ਚੱਲਿਆ ਮਸ਼ਹੂਰੀ? ਚੀਜੀ ਲੈਣੀ ਹੈ ਚੀਜੀ? ਚਲਾ ਫਿਰ ਲੈ। ਆਵੇ ਚੀਜੀ। ਆਵੇ ਅੱਜ ਵੀਡੀਓ ਬਣਾਉਣ ਆ ਗਿਆ ਜੀ। ਚੱਲ ਉਹ ਮੱਖਣ ਨੂੰ ਲੈਣਾ ਜੀ। ਓਏ ਭੈਣ ਨੂੰ ਆਹ ਲੜਾਈ, ਓਏ ਲੜਾਈ ਲੜਾਈ, ਓਏ WWF ਲੜ ਲੈਂਦੇ, ਆਪਾਂ ਵੀ ਲੜਦੇ ਹੁੰਦੇ ਹਾਂ। ਓਏ ਤੂੰ ਐਡਾ ਖੋਤੇ ਜਿਹੜਾ ਲੱਤਾਂ ਮਾਰਨੀਆਂ ਉਹਦੇ।
ਇਹ ਪਹਿਲਾਂ ਗਾਲਾਂ ਕੱਢ ਕੇ ਭੇਜਦੇ ਜੇ।
ਤੇ ਤੂੰ ਉਹਦੇ ਲੱਤਾਂ ਮਾਰਨੀਆਂ ਖੋਤੇ ਜਿਹੜਾ ਨੂੰ ਹੋਇਆ।
ਤਾਂ ਗਾਲਾਂ ਕੱਢਦੇ ਆ।
ਉਹ ਗਾਲਾਂ ਕਿਉਂ ਕੱਢਦੇ ਜੇ?
ਓਏ।
ਸਤਾਉਂਦਾ ਨਹੀਂ ਓਏ।
ਛੱਡ ਲੱਤ, ਛੱਡ ਲੱਤ ਰੋ।
ਬੰਦਾ ਛਡਾ ਹੀ ਦਿੰਦਾ ਆਕਾਸ਼। ਲੈ ਫੇਰ ਲੱਤਾਂ ਵੱਜਣ ਲੱਗੀਆਂ ਈ। ਉਹਨੂੰ ਨਾਲੀ ਤੋਂ ਸੁੱਟਤਾ ਇਹਨੇ। ਕਿਹਦਾ ਮੁੰਡਾ ਵਾ ਤੂੰ? ਉਹ
ਹਲੋ ਵੀ ਮੈਂ ਨੀ ਕੋ ਕੀਤਾ, ਉਹਨੇ ਦਿੱਤੇ ਆਈ।
ਕੀ ਨਾਂ ਉਹਦਾ? ਕਿਹਦਾ ਮੁੰਡਾ ਏ? ਹੈਂ?
ਆਇਓ ਸਿੱਧਾ ਹੀ ਚੱਲੀ ਜਾਂਦੀ।
ਚਲੋ ਓਏ, ਚਲੋ ਜਾਓ ਜਾਓ, ਚੱਲ ਜਾ ਚੱਲ ਜਾ ਤੂੰ ਵੀ ਸਕੂਲੇ।
ਉਹ ਕਹਿੰਦਾ ਸਿਰ ਖੋਲ ਦੇ।
ਉਹਨੇ ਲੱਤ ਮਾਰੀ, ਨਾਲੀ 'ਚ ਡੇ ਪਿਆ ਉਹ।
ਉਹ ਛੱਡਤੀਆਂ ਉਧਰ।
ਵਾਲਿਆ
ਸਾਰੇ।
ਕਿਹੜਾ ਸ਼ੈਂਪੂ ਲਾਇਆ ਹੁਣ?
ਇਹਨੂੰ ਆਪਣਾ ਸਿਰ ਨਹਾਉਣ ਵਾਲਾ ਨੀਲਾ।
ਆਪ ਕਰੀ ਨਾ ਤਾਂ ਕਿੰਨੀ ਵਾਰਾਂ?
ਚਲੋ। ਅੱਜ ਕੱਲ ਨਹਾਵਾਂਗੇ ਹੁਣ ਫੇਰ।
ਅੱਜ ਛੁੱਟੀ ਕਾਹਦੀ ਸੀ?
ਅੱਜ ਛੁੱਟੀ ਕੀਤੀ।
ਕਾਹਦੀ?
ਉਦਾਂ।
ਅੱਜ ਕਿਹੜਾ ਮੀਂਹ ਪੈਣ ਡਿਆ?
ਉਹ ਭਰਾਵਾ ਨਾਲੇ ਬਾਤੀਆਂ ਮਾਰੀਆਂ।
ਇਹਨੇ ਕੱਢਿਆ ਦਾਤਰ।
ਕਿੰਨੇ ਦਾਤਰਾਂ ਨਾਲ ਲੜਨਾ ਹੁਣ?
ਕੀ ਗੱਲ ਆ? ਵੀਡੀਓ ਬਣਾਈ ਜਾਂਦਾ ਡੀ ਗੱਲ ਆ ਓਏ, ਤੂੰ ਜਿਹਦੀ ਮਰਜ਼ੀ ਵੀਡੀਓ ਬਣਾ ਲੈਣਾ ਹੈ। ਆਹੋ, ਕੀ ਗੱਲ ਵਾ? ਜਿਹਦੀ ਮਰਜ਼ੀ ਵੀਡੀਓ ਬਣਾ ਲੈਣਾ, ਕੜਾ ਜਿਹਾ ਰੱਖ ਕੇ। ਕੀ ਗੱਲ ਵਾ?
YouTube ਤੇ ਵੀਡੀਓ ਨਾ ਪਾਇਆ ਕਰ।
ਕੀ ਯਾਰ, ਕੀ ਵੀਡੀਓ ਬਣਾਈ?
ਬਿੱਲੇ ਬਦਮਾਸ਼ ਨਾਲ ਗੱਲ ਕਰਾ ਦਈਏ। ਐ ਲੈ, ਲੜੀ ਜਾਂਦੀ ਲੜੀ ਜਾਂਦੇ, ਲੜੀ ਤੁਰੇ ਜਾਂਦੇ ਭੈਣ ਚੋਦ।
ਆ ਚਾਹੀਦਾ ਇਹਨਾਂ ਨੂੰ, ਆ ਚਾਹੀਦਾ ਏ।
ਲੈ ਵੇਖੀ ਹੁਣ ਇਹਨਾਂ ਫੇਰ ਲੜ ਪੈਣਾ ਈ।
ਮੰਕੀ। ਚਾਹੀਦੇ ਆ, ਜਿੰਨੇ ਮਰਜ਼ੀ ਦੋ।
ਵੇਖੀ ਹੁਣੇ ਲੜ ਪੈਣਾ ਇਹਨਾਂ ਫੇਰ। ਲੈ ਵੇਖਿਆ ਨਾ ਲੜ ਪਏ।
ਗਿਆ ਨਾ।
ਆ ਬੰਦਰ ਆ ਵੇਲੇ ਬੰਦ।
ਇਹਨੇ ਕਿਹਾ ਮੰਕੀ।
ਬਾਂਦਰ ਤੇ ਮੌਂਕੀ 'ਚ ਫਰਕ ਕੀ ਆ, ਇਹ ਤਾਂ ਦੱਸ ਦੋ।
ਹਾਂ।
ਇੱਕ ਇੰਗਲਿਸ਼ 'ਚ ਕਹਿੰਦਾ,
ਬਾਂਦਰ ਵੱਡਾ ਹੁੰਦਾ, ਮੰਕੀ ਛੋਟਾ ਹੁੰਦਾ ਹੈ।
ਇੱਕ ਇੰਗਲਿਸ਼ 'ਚ ਕਹਿੰਦਾ, ਇੱਕ ਪੰਜਾਬੀ 'ਚ ਕਹਿੰਦਾ, ਫਰਕ ਤੇ ਬਸ ਇਹੀ ਆ।
ਆਹੋ। ਅਸੀਂ ਪੰਜਾਬ ਬੋਰਡ ਪੜ੍ਹੇ ਆ।
ਤੇ ਆਹ ਛੋਟਾ
ਇਹ ਛਿੱਟੂ ਜਿਹਾ ਇਹ ਬਲੌਗ ਬਣਾਉਂਦਾ ਹੀ YouTube ਤੇ। ਲੈ ਕਾਲੂ ਕੀ ਕਰਦੇ ਆ ਜੇ?
ਆਂਦਾ ਹੁਣ ਬੋਲੀ ਨਾ ਜਾ।
ਬੋਲੀ ਨਾ ਜਾ, ਜ਼ਿਆਦਾ ਨਹੀਂ ਬੋਲਦਾ ਇਹ।
ਆਹੋ ਹਾਂ।
ਕਿਹੜੇ ਸਕੂਲੇ ਜਾਂਦਾ ਏ? ਕਿਹੜੇ ਸਕੂਲੇ ਜਾਂਦਾ?
FFC corner school.
ਤੂੰ ਨਾ ਬੋਲ, ਤੈਨੂੰ ਨਹੀਂ ਬੋਲਣਾ ਆਉਣਾ। ਤੇਰੇ ਵਰਡ ਮੂੰਹ 'ਚ ਰਹੇ ਨਹੀਂ ਰਹਿ ਗਏ ਨਾ।
F sexy school. ਕਿਹੜਾ ਸਕੂਲ?
ਜਾਣ ਲੱਗਾ ਪੀ ਲਾਂਗੇ।
ਜੋ ਮਰਜ਼ੀ ਕਹੋ, ਫੇਅਰ ਲਵਲੀ ਇਸੇ ਲਈ ਬਣਾਈ ਸੀ, ਇਸ ਬੰਦੇ ਲਈ ਫੇਅਰ ਲਵਲੀ ਬਣਾਈ ਸੀ।
ਉਹ ਵੀਰ ਤੁਹਾਡੇ ਬੰਦੇ।